ਲਓ ਜੀ, ਤੁਹਾਡੇ ਅਸੀਂ ਇੱਕ ਹੋਰ ਸੜਕ ਜਿਹੜੀ ਆ ਅਸੀਂ ਰੂਬਰੂ ਕਰਾਉਣ ਜਾ ਰਹੇ ਹਾਂ। ਸੜਕ ਤੁਸੀਂ ਦੇਖ ਲਓ ਪਹਿਲਾਂ। ਇਹ ਪਿੰਡ ਹੈਗਾ ਜੀ ਪਿੰਡ ਰਾਏਪੁਰ ਰਾਜਪੂਤਾਂ ਦੀ ਪਿੰਡ ਦੀ ਜਿਹੜੀ ਬਾਰ-ਬਾਰ ਫਿਰਨੀ ਆ, ਪਿੰਡ ਦੀ ਬਾਰ-ਬਾਰ ਫਿਰਨੀ ਤੋਂ ਲੈ ਕੇ ਪਿੰਡ ਦੇ ਜਿਹੜਾ ਬੱਸ ਸਟੈਂਡ ਆ, ਉੱਥੇ ਤੱਕ ਤੁਹਾਨੂੰ ਅਸੀਂ ਇਸ ਸੜਕ ਦੇ ਹਾਲਾਤ ਜਿਹੜੇ ਆ ਦੱਸ ਰਹੇ ਆ। ਤੁਸੀਂ ਸੜਕ ਦੇਖ ਲਓ, ਥਾਂ ਥਾਂ ਤੇ ਟੋਏ ਪੈ ਚੁੱਕੇ ਆ, ਟੁੱਟੀ ਭੱਜੀ ਸੜਕ ਆ ਜੀ। ਪਿੰਡ ਰਾਏਪੁਰ ਰਾਜਪੂਤਾਂ ਤੋਂ ਸਿੱਧਾ ਹੀ ਜਿਹੜਾ ਪਿੰਡ ਰਾਏਪੁਰ ਰਾਜਪੂਤਾਂ ਦਾ ਜਿਹੜਾ ਬੱਸ ਸਟੈਂਡ ਆ, ਉੱਥੇ ਤੱਕ ਜਿਹੜੀ ਹਾਲਾਤ ਤੁਸੀਂ ਦੇਖ ਸਕਦੇ ਹੋ, ਥਾਂ ਥਾਂ ਤੋਂ ਟੁੱਟ ਚੁੱਕੀ ਆ, ਤੁਸੀਂ ਦੇਖ ਸਕਦੇ ਹੋ। ਇਹ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦੇਣੀ ਹੈ ਤੇ ਆਹ ਵੇਖ ਲਓ ਤੁਹਾਡੇ ਸਾਹਮਣੇ ਜਿਹੜੇ ਹਾਲਾਤ ਜਿਹੜੇ ਬਣੇ ਹੋਏ ਨੇ ਇਸ ਸੜਕ ਦੇ, ਕਿਸ ਤਰ੍ਹਾਂ ਦੇ ਹਾਲਾਤ ਨੇ। ਤੁਸੀਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਤੇ ਆਹ ਦੇਖ ਲਓ ਤੁਹਾਡੇ ਸਾਹਮਣੇ, ਜਿਹੜੇ ਸਾਹਮਣੇ ਤੁਸੀਂ ਦੇਖੋਗੇ ਪਿੰਡ ਰਾਏਪੁਰ ਰਾਜਪੂਤਾਂ ਦਾ ਬੱਸ ਸਟੈਂਡ, ਤੇ ਆਹ ਦੇਖ ਲਓ ਤੁਹਾਡੇ ਸਾਹਮਣੇ ਜਿਹੜੇ ਹਾਲਾਤ ਜਿਹੜੇ ਇਸ ਸੜਕ ਦੇ। ਤੇ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ।